ਨਫ਼ਰਤ ਦੀ ਅੱਗ ਦੇ ਵਿੱਚ ਸੜ ਰਿਹਾ ਸੀ ਪਿਓ ਤੇ ਅਖੀਰ ਬਣ ਗਿਆ ਉਹ ਹੈਵਾਨ। ਪੁੱਤ ਦੇ ਨਾਲ ਜੋ ਕੀਤਾ, ਤੁਹਾਡੇ ਵੀ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਇੱਥੋਂ ਦਾ ਇੱਕ ਦਿਲ ਕੰਬਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਮਤਰੇਏ ਪਿਓ ਦੇ ਵੱਲੋਂ ਗਿਆਰਾਂ ਸਾਲ ਦੇ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਬੱਚੇ ਆਕਾਸ਼ਦੀਪ ਸਿੰਘ ਦੇ ਮਾਮੇ ਵਕੀਲ ਨੇ ਦੱਸਿਆ ਕਿ ਉਸ ਦੀ ਭੈਣ ਹਰਪ੍ਰੀਤ ਕੌਰ, ਜਿਹੜੀ ਕਿ ਪਿੰਡ ਹੀਰੇਵਾਲਾ ਦੇ ਗੁਰਪ੍ਰੀਤ ਸਿੰਘ ਪੁੱਤਰ ਗੁਰਦਿਆਲ ਸਿੰਘ ਦੇ ਨਾਲ ਵਿਆਹੀ ਹੋਈ ਸੀ, ਜੋ ਹਾਲ ਹੀ ਦੇ ਵਿੱਚ ਆਬਾਦ ਸਰਦੂਲਗੜ੍ਹ ਦੇ ਵਿੱਚ ਹੈ। ਉਕਤ ਦੇ ਦੱਸਣ ਦੇ ਮੁਤਾਬਕ ਉਹ ਪਹਿਲੇ ਵਿਆਹ ਦੇ ਮਗਰੋਂ ਤਲਾਕ ਹੋਣ ਕਾਰਨ ਉਸ ਦੀ ਭੈਣ ਦਾ ਇਹ ਦੂਜਾ ਵਿਆਹ ਸੀ ਤੇ ਆਕਾਸ਼ਦੀਪ ਸੀਗਾ ਜਿਹੜਾ ਉਹ ਪਹਿਲੇ ਵਿਆਹ ਵਾਲਾ ਬੱਚਾ ਸੀ। ਗੁਰਪ੍ਰੀਤ ਸਿੰਘ ਆਕਾਸ਼ਦੀਪ ਦੇ ਨਾਲ ਬਹੁਤ ਨਫ਼ਰਤ ਕਰਦਾ ਸੀ, ਜਿਸ ਕਾਰਨ ਉਸ ਨੇ ਪਰਨੇ ਦੇ ਨਾਲ ਗਲ ਘੁੱਟ ਕੇ ਬੱਚੇ ਦਾ ਕਤਲ ਕਰ ਦਿੱਤਾ ਤੇ ਸਰਦੂਲਗੜ੍ਹ ਪੁਲਿਸ ਨੇ ਕੇਸ ਦਰਜ ਕਰਨ ਤੋਂ ਬਾਅਦ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਇੱਥੇ ਇਹ ਵੀ ਦੱਸਣਯੋਗ ਆ ਕਿ ਆਕਾਸ਼ਦੀਪ ਸਿੰਘ ਛੇਵੀਂ ਜਮਾਤ ਦਾ ਵਿਦਿਆਰਥੀ ਸੀ ਤੇ ਉਸ ਦੀ ਉਮਰ ਹਜੇ ਸਿਰਫ ਗਿਆਰਾਂ ਸਾਲ ਹੀ ਦੱਸੀ ਜਾ ਰਹੀ ਆ।